ਗੱਡੀ ਵੀ ਘਰੇ ਸੀ, ਸਾਰੀਆਂ ਬਾਈਕ ਵੀ ਘਰੇ ਸੀ। ਫਿਰ ਮੈਂ ਬਾਈ ਨੂੰ ਕਿਹਾ ਵੀ, ਫਿਰ ਬਾਈ ਕਹਿੰਦਾ ਯਾਰ ਖਾਣਾ ਬਣਾਇਆ ਮੰਮੀ ਨੇ।
ਹੂੰ ਹੂੰ
ਮੈਂ ਕਿਹਾ ਵੀ ਭਾਜੀ ਯਾਰ ਮਾਤਾ ਨੂੰ ਕਾਹਨੂੰ ਤੰਗ ਕਰਨਾ, ਆਪਾਂ ਬਾਹਰੋਂ ਮੰਗਾ ਲੈਂਦੇ ਹਾਂ। ਕਹਿੰਦਾ ਨਹੀਂ ਯਾਰ, ਮਾਤਾ ਨੇ ਤਾਂ ਫੋਨ ਕਰਿਆ। ਬਾਈ ਦੇ ਮੂਹਰੇ ਰੋਟੀ ਰੱਖੀ, ਬਹੁਤ ਵੱਡਾ ਬਾਈ ਦਾ ਜਿਗਰਾ ਸੀ। ਜਦੋਂ ਰੋਟੀ ਰੱਖੀ, ਬਾਈ ਨੇ ਰੋਟੀ ਚੱਕ ਕੇ ਹੱਥ ਤੇ ਰੱਖ ਲਈ ਥਾਲੀ 'ਚ, ਐਦਾਂ ਖਾਧੀ।
ਅੱਛਾ। ਹੂੰ
ਮੈਂ ਕਿਹਾ ਬਾਈ ਥਾਲੀ 'ਚ ਨਹੀਂ ਰੱਖੀ। ਕਹਿੰਦਾ ਨਹੀਂ ਯਾਰ ਥਾਲੀ 'ਚ, ਕਹਿੰਦਾ ਸਾਡੇ ਬੱਚੇ ਰੱਖ ਕੇ ਖਾਣਗੇ, ਕਿਉਂਕਿ ਸਾਡੇ ਬਜ਼ੁਰਗ ਸੀ ਜਿਹੜੇ ਉਹ ਹੱਥ ਤੇ ਧਰ ਕੇ ਰੋਟੀ ਖਾਂਦੇ ਸੀ, ਉਹਨਾਂ ਦੀ ਹੱਥ ਤੇ ਧਰ ਕੇ ਖਾਧੀ ਹੋਈ ਰੋਟੀ ਅੱਜ ਸਾਨੂੰ ਥਾਲ ਥਾਲੀਆਂ ਨਸੀਬ ਹੋਈਆਂ ਨੇ।
ਹੂੰ ਅੱਛਾ ਅ, ਪ੍ਰੀਤੀ, ਜਿਵੇਂ ਰਾਜਵੀਰ ਜਵੰਦੇ ਦਾ ਪਿਆਰ ਸੀਗਾ, ਕਰੇਜ਼ ਸੀਗਾ ਜਾਂ ਕਹਿ ਲਓ ਕਿ ਐਕਸਾਈਟਮੈਂਟ ਸੀਗੀ ਬਾਈਕਿੰਗ ਦੇ ਲਈ, ਪੈਰਾਗਲਾਈਡਿੰਗ ਦੇ ਲਈ, ਤੁਸੀਂ ਇੰਨੀਆਂ ਮੁਲਾਕਾਤਾਂ ਜਦੋਂ ਹੋਈਆਂ, ਇੰਨੇ ਤੁਸੀਂ ਗੀਤ ਕੀਤੇ, ਆਬਵੀਅਸ ਆ ਕਿ ਜਦੋਂ ਤੁਸੀਂ ਕਿਸੇ ਲਈ ਗੀਤ ਕਰਦੇ ਹੋ ਤਾਂ ਕਈ ਸਿਟਿੰਗ ਹੁੰਦੀਆਂ ਹੋਣਗੀਆਂ, ਕਦੇ ਦੇਖਿਆ ਇਹ ਇਹ ਮੁਹੱਬਤ ਉਹਨਾਂ ਦੀ?
ਨਹੀਂ, ਮੈਂ ਗਿਆ ਜਦੋਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸੀਂ ਸ਼ਬਦ ਕੀਤਾ, ਬਾਈ ਕਹਿੰਦਾ ਆਜੋ ਵੀਡੀਓ ਬਣਾਉਣਾ ਪਿੰਡ ਆ।
ਪੁੰਨੇ।
ਹਾਂਜੀ, ਫੋਨੇ ਕਹਿੰਦਾ ਆਜੋ ਯਾਰ ਘਰ। ਮੈਂ ਕਿਹਾ ਬਾਈ ਯਾਰ ਕੋਈ ਘੇਰ ਲੂਗਾ। ਕਹਿੰਦਾ ਮੇਰੀ ਗੱਲ ਕਰਾ ਦੀ, ਤੂੰ ਆ ਤਾਂ ਸਹੀ ਗੱਡੀ ਲੈ ਕੇ।
ਹੂੰ
ਅਸੀਂ ਵੀਡੀਓ ਡਾਇਰੈਕਟਰ ਲੈ ਕੇ ਲੁਧਿਆਣੇ ਗਏ। ਤਾਂ ਹਾਂ, ਕੋਵਿਡ ਦੀ ਗੱਲ ਹੈ।
ਹੂੰ ਇਹ ਕੋਵਿਡ ਦੀ ਗੱਲ ਆ।
ਫਿਰ ਅਸੀਂ ਖੇਤਾਂ ਦੇ ਵਿੱਚ ਗਏ ਬਾਈ ਦੀ ਮੋਟਰ ਤੇ, ਉੱਥੇ ਬੈਠੇ ਪਹਿਲਾਂ ਗੱਲਾਂ ਗੁੱਲਾਂ ਮਾਰੀਆਂ।
ਹੂੰ
ਇੱਧਰ ਬਾਈ ਨੇ ਮੱਕੀ ਮੁੱਕੀ ਬੀਜੀ ਹੋਈ ਸੀ ਹਨਾ। ਤਾਂ ਬਾਈ ਨੇ ਫਿਰ, ਬਾਈ ਕਹਿੰਦਾ ਫਿਰ ਮੈਂ ਥੋੜ੍ਹੀ ਜਿਹੀ ਹਵਾ ਖਾਇਆ ਮੈਂ ਜਾਨੂੰ ਕੈਮਰੇ ਕੁਮਰੇ ਸੈੱਟ ਕਰੂੰ। ਮੈਂ ਕਿਹਾ ਯਾਰ ਹਵਾ ਮਤਲਬ ਵੀ ਹਵਾ ਕਿੱਦਾਂ ਖਾਣੀ ਹੈ? ਬਾਈ ਨੇ ਫਿਰ ਆਪਦੀ ਗੱਡੀ ਫਾਰਚੂਨਰ ਦੇ ਵਿੱਚੋਂ ਕੱਢ ਲਿਆ ਸਮਾਨ ਆਪਦਾ ਨਾ। ਬਾਈ ਨੇ ਫਿਰ ਪੈਰਾਗਲਾਈਡਿੰਗ ਲਈ। ਉਹ ਜਦੋਂ ਬੰਨਿਆ ਪੱਖਾ ਜਿਹਾ, ਮੈਂ ਡਰ ਗਿਆ ਦੇਖ ਕੇ, ਕਿਉਂਕਿ ਮੈਂ ਤਾਂ ਉਹ ਚੀਜ਼ਾਂ ਦੇਖੀਆਂ ਨਹੀਂ ਸੀਗੀਆਂ।
ਹੂੰ
ਤੇ ਬਾਈ ਨੇ ਉਹ ਕਰ ਲਿਆ ਸਟਾਰਟ ਜਿਹਾ ਉਹਦਾ ਤਾਮ ਜਾਮ, ਤੇ ਜਦੋਂ ਚੜ੍ਹਿਆ ਆਸਮਾਨ ਤੇ ਸਾਡਾ ਤਾਂ ਕਾਲਜਾ ਕੰਬ ਗਿਆ।
ਹੂੰ
ਤੇ ਬਾਈ ਆਇਆ ਫਿਰ ਕਾਫੀ ਦੇਰ ਬਾਅਦ ਮੁੜ ਕੇ, ਉਹਨੇ ਲਾਹ ਲਿਆ ਲਿਆ ਕੇ ਖੇਤ 'ਚ।
ਹੂੰ
ਮੈਂ ਕਿਹਾ ਬਾਈ ਯਾਰ ਡਰਦਾ ਨਹੀਂ ਤੂੰ, ਕਿੱਥੇ ਗੇੜਾ ਕੱਢ ਕੇ ਆਇਆ?
ਹੂੰ
ਕਹਿੰਦਾ ਤੁਹਾਡੇ ਲੁਧਿਆਣੇ ਜਿੱਥੇ ਵੇਰਕਾ ਪਲਾਂਟ ਆ ਉਹਦੇ ਉੱਪਰ ਦੀ ਗੇੜਾ ਕੱਢ ਦਈਦਾ, ਮੈਂ ਲੁਧਿਆਣੇ ਗੇੜਾ ਕੱਢਦਾ, ਮੈਨੂੰ ਚੈਨ ਜਿਹੀ ਨਹੀਂ ਆਉਂਦੀ।
ਪੁਣੇ ਤੋਂ ਲੁਧਿਆਣਾ। ਹਾਂ।
ਹਾਂ, ਉਹ ਕਹਿੰਦਾ ਵੀ ਜਿੰਨੀ ਮੈਨੂੰ ਚੈਨ ਹੀ ਨਹੀਂ ਆਉਂਦੀ ਜਿੰਨੀ ਦੇਰ ਮੈਂ ਹਵਾ ਨਹੀਂ ਖਾਂਦਾ।
ਹੂੰ
ਮੈਂ ਕਿਹਾ ਯਾਰ ਵੀ ਬਾਈ ਇਹ ਤਾਂ ਜਿਗਰਾ ਹੀ ਬਹੁਤ ਵੱਡਾ। ਕਹਿੰਦਾ ਤੂੰ ਆ ਤਾਂ ਸਹੀ। ਉਹ ਮੈਂ ਕਿਹਾ ਨਾ ਯਾਰ ਮੈਂ ਤਾਂ ਕੰਨਾਂ ਨੂੰ ਹੱਥ ਲਾਉਣਾ, ਮੈਂ ਮੈਂ ਨਹੀਂ ਇਹ ਕੰਮ ਕਰ ਸਕਦਾ, ਇਹ ਤਾਂ ਬਾਈ ਤੇਰੇ ਹਿੱਸੇ ਆਇਆ।
ਹੂੰ
ਤੇ ਫਿਰ ਬਾਈ ਨੇ ਉਹਦੀਆਂ ਬਾਈਕ ਦਿਖਾਈਆਂ ਮੈਨੂੰ ਪੋਨੇ, ਜਦੋਂ ਜਦੋਂ ਹਲੇ ਮੋਹਾਲੀ ਕੋਠੀ ਨਹੀਂ ਲਈ ਸੀਗੀ, ਗੱਡੀ ਵੀ ਘਰੇ ਸੀ, ਸਾਰੀਆਂ ਬਾਈਕ ਵੀ ਘਰੇ ਸੀ।
ਅੱਛਾ।
ਫਿਰ ਮੈਂ ਬਾਈ ਨੂੰ ਕਿਹਾ ਵੀ, ਫਿਰ ਬਾਈ ਕਹਿੰਦਾ ਯਾਰ ਖਾਣਾ ਬਣਾਇਆ ਮੰਮੀ ਨੇ।
ਹੂੰ ਹੂੰ
ਮੈਂ ਕਿਹਾ ਵੀ ਭਾਜੀ ਯਾਰ ਮਾਤਾ ਨੂੰ ਕਾਹਨੂੰ ਤੰਗ ਕਰਨਾ, ਆਪਾਂ ਬਾਹਰੋਂ ਮੰਗਾ ਲੈਂਦੇ ਹਾਂ। ਕਹਿੰਦਾ ਨਹੀਂ ਯਾਰ ਮਾਤਾ ਨੇ ਤਾਂ ਫੋਨ ਕਰਿਆ ਵੀ ਪੁੱਤ ਰੋਟੀ ਤਿਆਰ ਹੋ ਗਈ, ਸਾਰੇ ਆ ਜਾਓ।
ਹੂੰ
ਫਿਰ ਅਸੀਂ ਬਾਈ ਦੇ ਉੱਪਰ ਚੁਬਾਰੇ 'ਚ ਬਹਿ ਕੇ ਸਾਰੇ ਜਣਿਆਂ ਨੇ ਉੱਪਰ ਖਾਣਾ ਖਾਧਾ, ਬਹੁਤ ਗੱਲਾਂ ਹੋਈਆਂ।
ਹੂੰ
ਬਾਈ ਸ਼ੌਕੀਨ ਸੀ ਇਸ ਚੀਜ਼ ਦਾ ਬਹੁਤ ਵੱਡਾ, ਵੀ ਮਤਲਬ ਮੈਂ ਘੁੰਮਣ ਜਾਣਾ ਵਾ।
ਹੂੰ
ਇੱਕ ਵਾਰ ਦਾ ਮੈਂ ਤੁਹਾਨੂੰ ਬਾਈ ਨਾਲ ਕਿੱਸਾ ਸਾਂਝਾ ਕਰਦਾ।
ਹਾਂ।
ਅਸੀਂ ਮਨਾਲੀ ਨੂੰ ਗਏ ਆਪਦਾ ਕੰਮ ਕਰਨ ਵਾਸਤੇ।
ਹੂੰ
ਰਾਤ ਦੇ ਮੈਨੂੰ ਲੱਗਦਾ ਦਸ ਕੁ ਦਾ ਟਾਈਮ ਸੀਗਾ, ਹਨੇਰਾ ਸੀਗਾ, ਉੱਥੇ ਵਨ ਵੇ ਚੱਲ ਰਿਹਾ ਸੀ, ਰੋਡ ਖਰਾਬ ਸੀਗਾ।
ਮਨਾਲੀ, ਹੂੰ ਜਿਹੜਾ ਮੇਨ ਹਾਈਵੇ ਹੈ।
ਹਾਂ, ਮਨਾਲੀ ਤੋਂ ਪਿੱਛੇ ਸੀਗਾ। ਹਾਂ, ਮੇਨ ਹਾਈਵੇ ਉਹ ਬੰਦ ਸੀਗਾ, ਉੱਥੇ ਵਨ ਵੇ ਚੱਲਦਾ ਸੀ ਵੀ ਸੌ ਗੱਡੀ ਉੱਧਰੋਂ ਲੰਘੂ, ਫਿਰ ਸੌ ਇੱਧਰੋਂ ਲੰਘੂ। ਬਿਲਕੁਲ ਹਨੇਰੇ 'ਚ ਖੜੇ, ਕੋਈ ਬਲਬ ਨਹੀਂ। ਬਾਈ ਨੇ ਮੈਨੂੰ ਲੱਗਦਾ ਵੀ ਲਾਈਟ ਜਗਾ ਕੇ ਸ਼ਾਇਦ ਬਾਈ ਪੱਗ ਦਾ ਲੜ ਠੀਕ ਕਰਨ ਲੱਗਿਆ ਸੀ। ਮੇਰਾ ਵੀਡੀਓ ਡਾਇਰੈਕਟਰ ਕਹਿੰਦਾ ਯਾਰ ਬਾਈ ਜਿਹੜੀ ਉਹ ਮੂਹਰੇ ਗੱਡੀ ਖੜੀ ਆ, ਚਾਰ ਪੰਜ ਗੱਡੀਆਂ ਛੱਡ ਕੇ ਗੱਡੀ ਖੜੀ ਸੀ, ਕਹਿੰਦਾ ਯਾਰ ਉਹ 'ਚ Rajvir Jawanda.
ਹੂੰ
ਮੈਂ ਕਿਹਾ ਨਹੀਂ ਯਾਰ ਬਾਈ ਥੋੜ੍ਹੀ ਰਾਤ ਨੂੰ ਇੱਥੇ ਕਿੱਥੇ ਘੁੰਮਦਾ।
ਹੂੰ ਹੂੰ
ਕਹਿੰਦਾ ਨਹੀਂ। ਫਿਰ ਅਸੀਂ ਗੱਡੀ ਦੇ ਨੇੜੇ ਗਏ, ਮੈਂ ਆਪਣੇ ਮੋਬਾਈਲ ਦੀ ਲਾਈਟ ਲਾ ਕੇ ਬਾਈ ਦੀ ਗੱਡੀ 'ਚ ਮਾਰੀ।
ਹੂੰ।
ਤਾਂ ਫਿਰ ਮੈਂ ਜਦੋਂ ਦੇਖਿਆ ਵੀ ਇਹ ਤਾਂ ਰਾਜਵੀਰ ਜਵੰਦੇ ਆ, ਫਿਰ ਮੈਂ ਲਾਈਟਾਂ ਜ਼ਿਆਦਾ ਇਦਾਂ ਘੁਮਾਉਣ ਲੱਗ ਗਿਆ।
ਹੂੰ।
ਬਾਈ ਨੇ ਸ਼ੀਸ਼ਾ ਡਾਊਨ ਕਰਿਆ, ਜਮਾ ਨਹੀਂ ਡਰਿਆ। ਕਹਿੰਦਾ ਕੌਣ ਆ ਯਾਰ, ਲਾਈਟ ਬੰਦ ਕਰ। ਮੈਂ ਲਾਈਟਾਂ ਮਾਰਦਾ ਰਿਹਾ, ਬਾਈ ਇਦਾਂ ਫੜਦਾ ਰਿਹਾ। ਤੁਸੀਂ ਜਿਗਰਾ ਦੇਖੋ ਬਾਈ ਦਾ, ਹਨਾ। ਬਾਈ ਨੇ ਮਤਲਬ ਮੇਰਾ ਹੱਥ ਫੜਨ ਦੀ, ਮੇਰਾ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ।
ਹੂੰ।
ਫਿਰ ਮੈਂ ਆਪਦੇ ਮੂੰਹ ਤੇ ਮਾਰਿਆ, ਫਿਰ ਹੱਸਣ ਲੱਗ ਗਿਆ। ਕਹਿੰਦਾ, ਮੈਂ ਕਿਹਾ ਕੋਈ ਆਪਦਾ ਹੀ ਹੋ ਸਕਦਾ ਯਾਰ। ਮੈਂ ਕਿਹਾ ਬਾਈ ਰਾਤ ਨੂੰ ਕਿੱਧਰ? ਕਹਿੰਦਾ ਤੇਰਾ ਗਾਣਾ ਸ਼ੂਟ ਕਰਨ ਚੱਲੇ ਆ, ਲੇਹ ਜਾ ਰਹੇ ਆ। ਮੈਂ ਕਿਹਾ ਬਾਈ ਰਾਤ ਨੂੰ ਜਾਣਾ?
ਹੂੰ।
ਕਹਿੰਦਾ ਨਹੀਂ, ਜਿੰਨਾ ਕੁ ਸਫ਼ਰ ਨਿਕਲੂਗਾ ਓਨਾ ਕੱਢਾਂਗੇ, ਜਿੱਥੇ ਦਿਲ ਕਰਿਆ ਸੌਂ ਜਾਵਾਂਗੇ। ਤੇ ਪਜੈਰੋ ਗੱਡੀ ਦੇ ਪਿੱਛੇ ਮੋਟਰਸਾਈਕਲ ਬੰਨਿਆ ਹੋਇਆ ਸੀਗਾ ਬਾਈ ਨੇ, ਜਿਹਦੇ ਉੱਤੇ ਗੇੜੀਆਂ ਦਿੱਤੀਆਂ ਨਾ, ਉਹ ਉਹਦੇ ਵਿੱਚ ਹੈਗਾ ਵਾ ਨੋਜ਼ ਪੈਨ ਦੇ ਨਾ ਪਾ ਚਮਕਾਰੇ ਜੱਟ ਦੀ ਬਰਾਊਨ ਅੱਖ ਤੇ ਮੇਰਾ ਲਿਖਿਆ ਹੋਇਆ ਸੀਗਾ ਗਾਣਾ।
ਹੂੰ। ਹੂੰ। ਹੂੰ ਹੂੰ ਹੂੰ।
ਉਹ ਲੇਹ ਲਦਾਖ ਹੋਇਆ ਸੀਗਾ ਸ਼ੂਟ। ਬਾਈ ਨੇ ਤਾਂ ਯਾਰ ਇੰਨੀਆਂ ਗੱਲਾਂ ਸਾਂਝੀਆਂ ਨੇ, ਇੰਨੀਆਂ ਗੱਲਾਂ ਹੋਈਆਂ। ਮੈਂ ਮਤਲਬ ਮੈਂ ਬਾਈ ਕਦੇ ਉਦਾਸ ਨਹੀਂ ਦੇਖਿਆ, ਕਦੇ ਉਹਨੇ ਨੈਗੇਟਿਵ ਗੱਲ ਨਹੀਂ ਕੀਤੀ।
ਹੂੰ। ਜ਼ਿੰਦਾ ਦਿਲ ਬਹੁਤ ਸੀ।
ਮੈਂ ਕਹਿੰਦਾ ਜਦੋਂ ਤੁਸੀਂ ਮਿਲਣਾ ਹੱਸ ਕੇ ਉੱਡ ਕੇ, ਕਿਵੇਂ ਆ ਓਏ, ਠੀਕ ਆ।
ਹੂੰ। ਹੂੰ।
ਬਾਈ ਘਰੇ ਬੈਠੇ ਇੱਕ ਵਾਰ ਲੁਧਿਆਣੇ ਸਟੂਡੀਓ 'ਚ, ਬਾਈ ਕਹਿੰਦਾ ਯਾਰ ਵੀ ਦੋ ਗਾਣੇ ਗਾ ਲਏ, ਮੈਂ ਹੋਰ ਗਾਣਾ ਦੋ ਕੁ, ਰੋਟੀ ਖਾਈਏ। ਅਸੀਂ ਕਿਹਾ ਬਾਈ ਫਿਰ ਦਸ ਕੁ ਮਿੰਟ ਰੁਕ ਜਾ, ਪਨੀਰ ਲੈ ਆਈਏ। ਕਿਉਂਕਿ ਪੰਜਾਬੀਆਂ ਦੀ ਡਿਸ਼ ਸਾਡੀ ਇਹੀ ਹੁੰਦੀ ਵੀ ਪਨੀਰ ਖਾਈਏ ਯਾਰ।
ਹੁੰਦਾ ਹੀ ਆ। ਹਾਂ।
ਮੈਂ ਕਿਹਾ ਬਾਈ ਮੈਂ ਪਨੀਰ ਲੈ ਆਵਾਂ। ਕਹਿੰਦਾ ਘਰੇ ਕੀ ਪਿਆ? ਮੈਂ ਕਿਹਾ ਦਾਲ ਪਈ ਆ ਯਾਰ।
ਹੂੰ। ਹੂੰ।
ਕਹਿੰਦਾ ਦਾਲ ਨਾ ਖਾਣੀ ਆ, ਪਨੀਰ ਨਾਲ ਨਹੀਂ ਖਾਣੀ। ਬਾਈ ਦੇ ਮੂਹਰੇ ਰੋਟੀ ਰੱਖੀ, ਬਹੁਤ ਵੱਡਾ ਬਾਈ ਦਾ ਜਿਗਰਾ ਸੀ। ਜਦੋਂ ਰੋਟੀ ਰੱਖੀ, ਬਾਈ ਨੇ ਰੋਟੀ ਚੱਕ ਕੇ ਹੱਥ ਤੇ ਰੱਖ ਲਈ ਥਾਲੀ 'ਚ, ਐਦਾਂ ਖਾਧੀ।
ਅੱਛਾ। ਹੂੰ।
ਮੈਂ ਕਿਹਾ ਬਾਈ ਥਾਲੀ 'ਚ ਨਹੀਂ ਰੱਖੀ। ਕਹਿੰਦਾ ਨਹੀਂ ਯਾਰ ਥਾਲੀ 'ਚ ਕਹਿੰਦਾ ਸਾਡੇ ਬੱਚੇ ਰੱਖ ਕੇ ਖਾਣਗੇ, ਕਿਉਂਕਿ ਸਾਡੇ ਬਜ਼ੁਰਗ ਸੀ ਜਿਹੜੇ ਉਹ ਹੱਥ ਤੇ ਧਰ ਕੇ ਰੋਟੀ ਖਾਂਦੇ ਸੀ, ਉਹਨਾਂ ਦੀ ਹੱਥ ਤੇ ਧਰ ਕੇ ਖਾਧੀ ਹੋਈ ਰੋਟੀ ਅੱਜ ਸਾਨੂੰ ਥਾਲ ਥਾਲੀਆਂ ਨਸੀਬ ਹੋਈਆਂ ਨੇ।
ਹੂੰ। ਓਹੋ।
ਕਹਿੰਦਾ ਮੈਂ ਚਾਹੁੰਦਾ ਵੀ ਮੈਂ ਵੀ ਹੱਥ ਤੇ ਧਰ ਕੇ ਖਾਵਾਂ, ਸਾਡੇ ਬੱਚੇ ਥਾਲੀਆਂ 'ਚ ਖਾਂਦੇ ਰਹਿਣ।
ਹੂੰ।
ਯਾਰ ਮਤਲਬ ਬਾਈ ਯਾਰ ਮਤਲਬ ਬਾਹਲੀਆਂ ਯਾਦਾਂ ਸੀ ਯਾਰ, ਬਹੁਤ ਮਨ ਭਰਿਆ। ਮੈਂ ਆਪਣੇ ਘਰੇ ਕਿੰਨੀ ਵਾਰੀ ਰੋਇਆ ਹੂੰ ਬਾਈ ਨੂੰ ਯਾਦ ਕਰਕੇ, ਕਦੇ ਕੋਠੇ ਖੜ੍ਹ ਕੇ, ਕਦੇ ਗੱਡੀ 'ਚ ਬਹਿ ਕੇ। ਅੱਜ ਵੀ ਮਨ ਬਹੁਤ ਭਰਿਆ। ਮੈਂ ਰਾਜਵੀਰ ਵੀਰੇ ਦੇ ਨਾਂ ਕਰਕੇ ਤੁਹਾਡੇ ਕੋਲ ਜੇ ਤੁਸੀਂ।